ਅੱਜ ਆਪਾਂ ਕਿੱਸਾਕਾਰ ਕਰਨ ਜਾ ਰਹੇ ਹਾਂ ਜੀ ਨਵਾਂ, ਜਿਹਦਾ ਨਾਮ ਹੈ ਕਾਦਰਯਾਰ। ਕਾਦਰਯਾਰ ਨੂੰ ਪ੍ਰਸਿੱਧੀ ਕਿਹੜੇ ਕਿੱਸੇ ਕਰਕੇ ਮਿਲੀ ਹੈ? ਪੂਰਨ ਭਗਤ ਕਰਕੇ। ਕਾਦਰਯਾਰ ਦਾ ਜਨਮ ਪਿੰਡ ਮਾਛੀਕੇ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ, ਲਹਿੰਦੇ ਪੰਜਾਬ ਦੇ ਵਿੱਚ ਹੋਇਆ ਜੀ। ਉਹਨਾਂ ਦਾ ਸਮਾਂ ਕਾਲ ਕੀ ਹੈ? ਅਠਾਰਾਂ ਸੌ ਪੰਜ ਦੇ ਵਿੱਚ ਜਨਮ ਤੇ ਅਠਾਰਾਂ ਸੌ ਪੰਜਾਹ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਜਨਮ ਨਾਲ ਸੰਬੰਧਿਤ ਬਹੁਤ ਸਾਰੇ ਵਿਵਾਦ ਮਿਲਦੇ ਨੇ। ਗੁਰਬਚਨ ਸਿੰਘ ਕਹਿੰਦਾ ਜੀ ਉਹਨਾਂ ਦਾ ਜਨਮ ਹੈ ਜਿਹੜਾ ਅਠਾਰਾਂ ਸੌ ਤੇ ਦੇਹਾਂਤ ਅਠਾਰਾਂ ਸੌ ਪੰਜਾਹ ਦੇ ਵਿੱਚ ਮੰਨਦਾ ਹੈ। ਮੋਹਨ ਸਿੰਘ ਦੀਵਾਨਾ ਮੰਨਦਾ ਜੀ ਸਤਾਰਾਂ ਸੌ ਅੱਸੀ ਤੋਂ ਅਠਾਰਾਂ ਸੌ ਸੱਠ ਦੇ ਵਿੱਚ। ਇਹ ਕਿਹੜੀ ਸਦੀ ਦਾ ਕਵੀ ਹੈ ਜੀ? ਉੱਨੀਵੀਂ ਸਦੀ ਦਾ, ਕਿਉਂਕਿ ਸੌ ਸਾਲ ਦੀ ਇੱਕ ਸਦੀ ਹੁੰਦੀ ਹੈ। ਅਠਾਰਾਂ ਸੌ ਤੋਂ ਉੱਨੀ ਸੌ ਤੱਕ ਕਿਹੜੀ ਸਦੀ ਬਣਦੀ ਹੈ ਜੀ? ਉੱਨੀਵੀਂ। ਇੱਕ ਸਾਲ ਹਮੇਸ਼ਾ ਸਦੀ ਅੱਗੇ ਚੱਲਦੀ ਹੈ। ਰਚਨਾਵਾਂ ਕਿਹੜੀ ਕਿਹੜੀ ਲਿਖੀਆਂ ਨੇ? ਪੂਰਨ ਭਗਤ, ਰਾਜਾ ਰਸਾਲੂ, ਸੋਹਣੀ ਮਹੀਵਾਲ, ਰਾਣੀ ਕੋਕਿਲਾ, ਇਹ ਇਹਨਾਂ ਨੇ ਕਿੱਸੇ ਲਿਖਿਆ ਜੀ। ਜਿਹੜਾ ਸਲਵਾਨ ਤੇ ਉਹਦੀ ਮਤਰੇਈ ਮਾਂ ਹੁੰਦੀ ਹੈ, ਲੂਣਾ ਦਾ ਜਿਹੜਾ ਪੁੱਤਰ ਹੁੰਦਾ ਜੀ, ਉਹ ਰਾਜਾ ਰਸਾਲੂ ਹੀ ਹੁੰਦਾ ਹੈ। ਉਹਦਾ ਵੀ ਕਿੱਸਾ ਲਿਖਿਆ ਗਾ ਕਾਦਰਯਾਰ ਨੇ। ਤੇ ਦੋ ਹੋਰ ਸੋਹਣੀ ਮਹੀਵਾਲ ਤੇ ਰਾਣੀ ਕੋਕਿਲਾ ਕਿੱਸਾ ਵੀ ਲਿਖਿਆ। ਦੋ ਹੋਰ ਰਚਨਾਵਾਂ ਮਿਲਦੀਆਂ ਨੇ ਜੀ ਕਿੱਸੇ ਤੋਂ ਇਲਾਵਾ, ਉਹਨਾਂ ਕਿਹੜੀਆਂ ਕਿਹੜੀਆਂ ਨੇ ਜੀ? ਮਹਿਰਾਜਨਾਮਾ ਤੇ ਰੋਜ਼ਨਾਮਾ। ਜਿਹੜਾ ਪੂਰਨ ਭਗਤ ਦਾ ਕਿੱਸਾ, ਇਹ ਕਿਹੜੇ ਕਾਵਿ ਰੂਪ ਦੇ ਵਿੱਚ ਲਿਖਿਆ ਹੈ ਜੀ? ਸੀਹਰਫੀ ਕਾਵਿ ਰੂਪ, ਜਿਹੜੀ ਕਿ ਤੀਹ ਅੱਖਰਾਂ ਤੇ ਆਧਾਰਿਤ ਹੁੰਦੀ ਹੈ ਉਰਦੂ ਦੇ। ਕਿੱਸੇ ਦਾ ਪਹਿਲਾ ਸ਼ਬਦ ਜਾਂ ਅੱਖਰ ਕੀ ਹੈ ਜੀ? ਅਲਫ। ਤੇ ਆਖਰੀ ਅੱਖਰ ਕੀ ਹੈ ਜੀ? ਸ਼ਬਦ ਲਾਮ। ਜਿਹੜਾ ਪੂਰਨ ਭਗਤ ਦਾ ਕਿੱਸਾ ਹੈ, ਕਾਦਰਯਾਰ ਨੇ ਸੋਲਾਂ ਦਿਨਾਂ ਵਿੱਚ ਮੁਕੰਮਲ ਕਰ ਲਿਆ ਸੀ। ਇਹਦੇ ਵਿੱਚ ਜਿਹੜਾ ਪੂਰਨ ਭਗਤ ਦਾ ਜਨਮ ਹੁੰਦਾ ਹੈ ਜੀ, ਉਹ ਹੁੰਦਾ ਜੀ ਸਿਆਲਕੋਟ ਦਾ ਰਾਜਾ ਹੁੰਦਾ ਹੈ ਸਲਵਾਨ ਦੇ ਘਰ। ਜਦੋਂ ਪੂਰਨ ਭਗਤ ਦਾ ਜਨਮ ਹੁੰਦਾ ਹੈ ਤਾਂ ਜਿਹੜੇ ਭਵਿੱਖਬਾਣੀ ਕਰਨ ਵਾਲੇ ਹੁੰਦੇ ਨੇ, ਜੋਤਿਸ਼ ਵਗੈਰਾ, ਉਹ ਇਹ ਕਹਿ ਦਿੰਦੇ ਨੇ ਸਲਵਾਨ ਨੂੰ ਕਿ ਵੀ ਤੂੰ ਇਹਦੇ ਮੱਥੇ ਨਾ ਲੱਗੀ, ਬਾਰਾਂ ਸਾਲ ਤੱਕ ਇਹ ਤੇਰੇ ਲਈ ਖਤਰਾ ਹੈਗਾ, ਜਿਸ ਕਰਕੇ ਬਾਰਾਂ ਸਾਲ ਉਹਨੂੰ ਭੋਰੇ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ ਪੂਰਨ ਭਗਤ ਨੂੰ। ਪੂਰਨ ਭਗਤ ਦੀ ਜਿਹੜੀ ਮਾਤਾ ਹੁੰਦੀ ਹੈ, ਕੌਣ ਹੁੰਦੀ ਹੈ ਜੀ? ਰਾਣੀ ਇੱਛਰਾਂ। ਤੇ ਮਤਰੇਈ ਮਾਂ ਕੌਣ ਹੁੰਦੀ ਹੈ ਜੀ? ਰਾਣੀ ਲੂਣਾ। ਜਿਹੜੇ ਕਿੱਸੇ ਦੇ ਵਿੱਚ ਕਰਾਮਾਤੀ ਅੰਸ਼ ਵੀ ਪਾਏ ਜਾਂਦੇ ਨੇ, ਤੇ ਮੈਂ ਦੱਸ ਹੀ ਦਿੱਤਾ ਵੀ ਬਾਰਾਂ ਸਾਲ ਉਹਨੂੰ ਭੋਰੇ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ ਜੀ।
ਪੂਰਨ ਭਗਤ ਕਿੱਸੇ ਵਿੱਚ ਮਹਾਭਾਰਤ ਦੇ ਦੋ ਪਾਤਰਾਂ ਦਾ ਜ਼ਿਕਰ ਆਉਂਦਾ ਜੀ, ਉਹ ਕਿਹੜੇ ਕਿਹੜੇ ਨੇ? ਅਰਜਨ ਤੇ ਅਭਿਮਨਿਊ। ਪੁੱਛ ਲਿਆ ਜਾਂਦਾ ਵੀ ਮਹਾਭਾਰਤ ਦੇ ਕਿਹੜੇ ਦੋ ਪਾਤਰਾਂ ਦਾ ਜ਼ਿਕਰ ਮਿਲਦਾ ਜੀ ਪੂਰਨ ਭਗਤ ਦੇ ਕਿੱਸੇ ਦੇ ਵਿੱਚ, ਉਹ ਕਿਹੜੇ ਨੇ ਜੀ? ਅਰਜਨ ਤੇ ਅਭਿਮਨਿਊ। ਪਹਿਲੀ ਸ਼ੈਲਫ ਪੰਜ ਸ਼ੈਲਫੀਆਂ ਦੇ ਵਿੱਚ ਕਾਵਿ ਰੂਪ ਦੇ ਵਿੱਚ ਲਿਖਿਆ ਗਿਆ ਜੀ। ਪਹਿਲੀ ਸ਼ੈਲਫੀ ਦੇ ਵਿੱਚ ਪੂਰਨ ਭਗਤ ਦਾ ਜਨਮ ਹੁੰਦਾ ਜੀ ਸਲਵਾਨ ਦੇ ਘਰ, ਬਾਰਾਂ ਸਾਲ ਲਈ ਭੋਰੇ ਦੇ ਵਿੱਚ ਡੇਗ ਦਿੱਤਾ ਜਾਂਦਾ ਹੈ। ਤੇ ਦੂਜੀ ਸ਼ਰਫੀ ਦੇ ਵਿੱਚ ਆਉਂਦਾ ਹੈ ਜੀ ਲੂਣਾ ਦਾ ਪੂਰਨ ਤੇ ਇਲਜ਼ਾਮ ਲਾਉਣਾ ਤੇ ਕਤਲ ਦਾ ਹੁਕਮ। ਜਦੋਂ ਬਾਰਾਂ ਸਾਲਾਂ ਬਾਅਦ ਪੂਰਨ ਨੂੰ ਉੱਥੇ ਕੱਢਿਆ ਜਾਂਦਾ ਭੋਰੇ ਦੇ ਵਿੱਚੋਂ, ਤਾਂ ਜਦੋਂ ਉਹ ਆਪਣੇ ਪਿਤਾ ਨੂੰ ਮਿਲਣ ਆਉਂਦਾ ਤਾਂ ਇਹਦੀ ਮਤਰੇਈ ਮਾਂ ਹੁੰਦੀ ਹੈ ਲੂਣਾ, ਜਿਹੜੀ ਕਿ ਉਮਰ 'ਚ ਬਹੁਤ ਛੋਟੀ ਹੁੰਦੀ ਹੈ, ਪੂਰਨ ਭਗਤ ਦੀ ਉਮਰ ਦੀ ਹੀ ਹੁੰਦੀ ਹੈ, ਪਰ ਉਹਦਾ ਵਿਆਹ ਜਿਹੜਾ ਸਲਵਾਨ ਨਾਲ ਹੁੰਦਾ ਜੋ ਕਿ ਬੁੱਢਾ ਹੁੰਦਾ ਹੈ। ਉਹ ਪੂਰਨ ਭਗਤ ਨਾਲ ਮਾਂ ਪੁੱਤ ਦਾ ਰਿਸ਼ਤਾ ਨਾ ਰੱਖ ਕੇ ਉਹਦੇ ਵੱਲ ਮੋਹਿਤ ਹੋ ਜਾਂਦੀ ਹੈ, ਪਰ ਜਿਹੜਾ ਪੂਰਨ ਭਗਤ ਹੁੰਦਾ ਗਾ ਉਹ ਇੱਕ ਆਦਰਸ਼ਵਾਦੀ ਇਨਸਾਨ ਹੈ, ਜਿਸ ਕਰਕੇ ਉਹ ਲੂਣਾ ਨੂੰ ਕਹਿੰਦਾ ਕਿ ਤੂੰ ਮੇਰੇ ਲਈ ਤਾਂ ਮੇਰੇ ਪਿਓ ਦੀ ਪਤਨੀ ਯਾਨੀ ਕਿ ਮੇਰੀ ਮਾਂ ਹੀ ਹੈ, ਜਿਸ ਕਰਕੇ ਲੂਣਾ ਗੁੱਸੇ ਹੋ ਜਾਂਦੀ ਹੈ ਤੇ ਫਿਰ ਲੂਣਾ ਤੇ ਇਲਜ਼ਾਮ ਲਗਾ ਦਿੰਦੀ ਹੈ ਗਲਤ, ਜਿਸ ਕਰਕੇ ਬਾਅਦ ਵਿੱਚ ਸਲਵਾਨ ਨੂੰ ਕਤਲ ਦਾ ਹੁਕਮ ਦੇ ਦਿੱਤਾ ਜਾਂਦਾ ਹੈ ਜੀ। ਫਿਰ ਜਿਹੜਾ ਤੀਜੀ ਸ਼ੈਲਫੀ ਦੇ ਵਿੱਚ ਜਦੋਂ ਉਹਨੂੰ ਕਤਲ ਕਰ ਦਿੱਤਾ ਜਾਂਦਾ ਪੂਰਨ ਭਗਤ ਨੂੰ, ਉਹਦੀਆਂ ਲੱਤਾਂ ਬਾਹਾਂ ਕੱਟ ਕੇ ਉਹਨੂੰ ਖੂਹ ਦੇ ਵਿੱਚ ਡੇਗ ਦਿੱਤਾ ਜਾਂਦਾ ਹੈ। ਤੀਸਰੀ ਸ਼ੈਲਫੀ ਦੇ ਵਿੱਚ ਫਿਰ ਜਿਹੜਾ ਗੋਰਖਨਾਥ ਤੇ ਉਹਦੇ ਚੇਲੇ ਆਉਂਦੇ ਆ ਤੇ ਉਹਨੂੰ ਉੱਥੋਂ ਕੱਢਦੇ ਆ, ਤੇ ਫਿਰ ਜਿਹੜਾ ਗੋਰਖਨਾਥ ਦਾ ਚੇਲਾ ਬਣ ਜਾਂਦਾ ਗਾ ਪੂਰਨ ਭਗਤ, ਫਿਰ ਉੱਥੇ ਰਾਣੀ ਸੁੰਦਰਾ ਆਉਂਦੀ ਹੈ ਜੀ ਬਹੁਤ ਸਾਰਾ ਭੇਟਾ ਲੈ ਕੇ। ਫਿਰ ਗੋਰਖਨਾਥ ਉਹਨੂੰ ਕਹਿੰਦਾ ਵੀ ਤੂੰ ਜੋ ਚਾਹੁੰਦੀ ਹੈ ਮੰਗ ਸਕਦੀ ਹੈ। ਫਿਰ ਜਿਹੜੀ ਰਾਣੀ ਸੁੰਦਰਾ ਹੁੰਦੀ ਹੈ ਉਹ ਪੂਰਨ ਨੂੰ ਦੇਖ ਕੇ, ਪੂਰਨ ਭਗਤ ਨੂੰ ਦੇਖ ਕੇ ਇੰਨੀ ਕੁ ਮੋਹਿਤ ਹੁੰਦੀ ਹੈ ਉਹਦੇ ਵੱਲ ਕਿ ਹੋਰ ਕੁਛ ਵੀ ਨਹੀਂ ਮੰਗਦੀ, ਪੂਰਨ ਭਗਤ ਨੂੰ ਮੰਗ ਲੈਂਦੀ ਹੈ। ਫਿਰ ਜਿਹੜਾ ਗੋਰਖਨਾਥ ਹੁੰਦਾ ਪੂਰਨ ਭਗਤ ਨੂੰ ਉਹਦੇ ਨਾਲ ਤੋਰ ਦਿੱਤਾ ਤੋਰ ਦਿੰਦਾ ਜੀ। ਫਿਰ ਜਿਹੜੀ ਚੌਥੀ ਸ਼ਰਫੀ ਹੁੰਦੀ ਹੈ ਉਹਦੇ ਵਿੱਚ ਰਾਣੀ ਸੁੰਦਰਾ ਤੇ ਮਹਿਲ ਤੋਂ ਵਾਪਸੀ, ਜਿਹਦੇ ਵਿੱਚ ਪੂਰਨ ਭਗਤ ਦਾ ਜਿਹੜਾ ਮਨ ਹੈ ਉਹਦੇ ਮਹਿਲਾਂ ਦੇ ਵਿੱਚ ਨਹੀਂ ਲੱਗਦਾ, ਨਾ ਰਾਣੀ ਸੁੰਦਰਾ ਵੱਲੋਂ ਉਹ ਮੋਹਿਤ ਹੁੰਦਾ ਹੈ। ਉਹ ਰਾਤ ਨੂੰ ਸੁੱਤੇ ਪਏ ਰਾਣੀ ਸੁੰਦਰਾ ਦੇ ਉੱਥੋਂ ਵਾਪਿਸ ਆ ਜਾਂਦਾ ਗੋਰਖਨਾਥ ਕੋਲ, ਜਿਸ ਤੋਂ ਬਾਅਦ ਜਿਹੜੀ ਰਾਣੀ ਸੁੰਦਰਾ ਹੈ ਉਹ ਛਾਲ ਮਾਰ ਕੇ ਹੱਤਿਆ ਕਰ ਲੈਂਦੀ ਹੈਗੀ। ਤੇ ਫਿਰ ਜਦੋਂ ਪੰਜਵੀਂ ਸ਼ੈਲਫੀ ਦੇ ਵਿੱਚ ਹੈ ਜੀ ਸਲਵਾਨ ਦੀ ਪੂਰਨ ਨਾਲ ਮੁਲਾਕਾਤ, ਮੁੜ ਗੋਰਖ ਕੋਲ ਜਾਣਾ। ਜਦੋਂ ਉੱਥੋਂ ਰਾਣੀ ਸੁੰਦਰਾ ਦੇ ਮਹਿਲ ਤੋਂ ਵਾਪਸੀ ਕਰਕੇ ਗੋਰਖਨਾਥ ਕੋਲ ਜਾਂਦਾ ਹੈ ਤਾਂ ਫਿਰ ਜਿਹੜਾ ਗੋਰਖਨਾਥ ਹੁੰਦਾ ਉਹ ਕਹਿ ਦਿੰਦਾ ਹੈ ਵੀ ਤੇਰੇ ਕਰਕੇ ਹੀ ਰਾਣੀ ਸੁੰਦਰਾ ਮਰੀ ਹੈ, ਉਹਦੀ ਮੌਤ ਹੋਈ ਹੈ। ਜਿਹਦੇ ਉਹਦਾ ਇੰਨਾ ਕੁ ਪ੍ਰਭਾਵ ਪੈਂਦਾ ਉਸ ਗੱਲ ਦਾ, ਫਿਰ ਪੂਰਨ ਭਗਤ ਤੇ ਜਿਹੜਾ ਜੋਗੀ ਬਣ ਜਾਂਦਾ ਹੈ, ਮੁੰਦਰਾਂ ਵਗੈਰਾ ਪਾ ਲੈਂਦਾ।
ਪੂਰਨ ਭਗਤ ਜਿੱਥੇ ਵੀ ਜਾਂਦਾ, ਹਰ ਇੱਕ ਪਾਸੇ ਜਿੱਥੇ ਵੀ ਜਾਂਦਾ, ਉੱਥੇ ਹਰੇਕ ਪਾਸੇ ਵਰ ਦਿੰਦਾ ਹੈਗਾ, ਉਹ ਪੂਰੇ ਹੁੰਦੇ ਨੇ। ਫਿਰ ਉਹਦੀ ਮੁਲਾਕਾਤ ਹੁੰਦੀ ਹੈ ਸਲਵਾਨ ਨਾਲ, ਉੱਥੇ ਜਾਂਦਾ ਹੈਗਾ। ਤੇ ਜਿਹੜਾ ਸਲਵਾਨ ਤੇ ਉਹਦੀ ਮਤਰੇਈ ਮਾਂ ਹੁੰਦੀ ਹੈ ਲੂਣਾ, ਉਹ ਪੁੱਤਰ ਦੇ ਵਰ ਦੀ ਪ੍ਰਾਪਤੀ ਲਈ ਪੂਰਨ ਦਾ ਆਸ਼ੀਰਵਾਦ ਲੈਂਦੇ ਨੇ। ਪੂਰਨ ਫਿਰ ਉੱਥੇ ਪੂਰਨ ਨੂੰ ਜਿਹੜੀ ਉਹਦੀ ਮਾਂ ਹੁੰਦੀ ਹੈ ਰਾਣੀ ਇੱਛਰਾਂ, ਅਸਲੀ ਮਾਤਾ ਹੁੰਦੀ ਹੈ ਜਿਹੜੀ, ਉਹ ਪਹਿਚਾਣ ਲੈਂਦੀ ਹੈ ਵੀ ਇਹ ਮੇਰਾ ਪੁੱਤਰ ਹੈ। ਇਸ ਤੋਂ ਬਾਅਦ ਰਾਣੀ ਇੱਛਰਾਂ ਦੀ ਜਿਹੜੀ ਜੋਤ ਹੁੰਦੀ ਹੈ ਅੱਖਾਂ ਦੀ, ਉਹ ਵਾਪਿਸ ਆ ਜਾਂਦੀ ਹੈ ਨਜ਼ਰ, ਉਹ ਮੁੜ ਮੁੜ ਤੋਂ ਦੇਖਣ ਲੱਗ ਜਾਂਦੇ ਆ ਜੀ। ਤੇ ਇਸ ਤੋਂ ਬਾਅਦ ਫਿਰ ਗੋਰਖਨਾਥ ਕੋਲ ਜਾਂਦਾ ਹੈਗਾ। ਜਿਹੜਾ ਕਾਦਰਯਾਰ ਦੀ ਸਭ ਤੋਂ ਲੰਮੇਰੀ ਰਚਨਾ ਪੁੱਛ ਲਿਆ ਜਾਂਦਾ ਕਿਹੜੀ ਹੈ ਜੀ? ਮਹਿਰਾਜਨਾਮਾ, ਜਿਹਦੇ ਇੱਕ ਹਜ਼ਾਰ ਚੌਦਾਂ ਬੰਦ ਨੇ। ਕਿਹੜੇ ਛੰਦ ਦੇ ਵਿੱਚ ਲਿਖੀ ਗਈ ਹੈ ਜੀ ਪੁੱਛ ਲਿਆ ਜਾਂਦਾ ਹੈ, ਦਵਈਆ ਛੰਦ ਦੇ ਵਿੱਚ। ਇਹ ਕਿਸ ਧਰਮ ਨਾਲ ਸੰਬੰਧਿਤ ਹੈ ਜੀ? ਇਸਲਾਮ ਧਰਮ ਨਾਲ ਸੰਬੰਧਿਤ ਹੈ। ਫਿਰ ਇੱਕ ਹੋਰ ਰਚਨਾ ਜੀ ਰੋਜ਼ਨਾਮਾ, ਜਿਹਦੇ ਇੱਕ ਸੌ ਇਕਵੰਜਾ ਬੰਦ ਤੇ ਛੰਦ ਕਿਹੜਾ ਜੀ? ਦੋਹਰਾ। ਇਹ ਗੱਲ ਆਪਾਂ ਕਰ ਹੀ ਚੁੱਕੇ ਹਾਂ ਵੀ ਪੰਜਾਬੀ ਵਿੱਚ ਪਹਿਲੀ ਵਾਰ ਪੂਰਨ ਭਗਤ ਦਾ ਕਿੱਸਾ ਲਿਖਣ ਵਾਲਾ ਕੌਣ ਹੋਇਆ ਜੀ? ਕਾਦਰਯਾਰ। ਛੰਦ ਕਿਹੜਾ ਵਰਤਿਆ ਜੀ ਪੂਰਨ ਭਗਤ ਦੇ ਵਿੱਚ ਉਹਨੇ? ਬੈਂਤ। ਕਲੀਆਂ ਕਿੰਨੀਆਂ ਨੇ ਜੀ? ਨੌ ਸੌ ਸੱਤਰ। ਤੇ ਬੰਦ ਕਿੰਨੇ ਆ ਜੀ? ਇੱਕ ਸੌ ਚਾਲੀ। ਪੁੱਛ ਲਿਆ ਜਾਂਦਾ ਹੈ ਵੀ ਛੰਦ ਕਿਹੜਾ? ਬੈਂਤ, ਬੰਦ ਇੱਕ ਸੌ ਚਾਲੀ, ਕਲੀਆਂ ਕਿੰਨੀਆਂ ਜੀ? ਨੌ ਸੌ ਸੱਤਰ। ਇਸ ਤੋਂ ਇਲਾਵਾ ਉਹਨੇ ਇੱਕ ਹੋਰ ਲਿਖਿਆ ਹੈ ਜੀ ਕਿੱਸਾ ਸੋਹਣੀ ਮਹੀਵਾਲ। ਕਿਹੜੇ ਛੰਦ ਦੇ ਵਿੱਚ ਲਿਖਿਆ ਜੀ? ਇਹ ਵੀ ਦੋਹਰਾ ਛੰਦ ਦੇ ਵਿੱਚ ਹੀ ਲਿਖਿਆ ਹੈ ਤੇ ਇੱਕ ਰੋਜ਼ਨਾਮਾ ਵੀ ਦੋਹਰਾ ਛੰਦ ਦੇ ਵਿੱਚ ਹੀ ਲਿਖਿਆ ਹੈਗਾ। ਤੇ ਬੰਦ ਕਿੰਨੇ ਆ ਜੀ ਸੋਹਣੀ ਮਹੀਵਾਲ ਦੇ? ਇੱਕ ਸੌ ਇਕਹੱਤਰ। ਤੇ ਕੁੱਲ ਦੋਹਰੇ ਕਿੰਨੇ ਆਉਂਦੇ ਆ ਜੀ? ਤਿੰਨ ਸੌ ਬਿਆਲੀ। ਫਿਰ ਇੱਕ ਹੋਰ ਕਿੱਸਾ ਰਾਜਾ ਰਸਾਲੂ, ਜੋ ਕਿ ਸਲਵਾਨ ਤੇ ਲੂਣਾ ਦਾ ਹੀ ਪੁੱਤਰ ਹੁੰਦਾ ਹੈ, ਕਿਹੜੇ ਛੰਦ ਦੇ ਵਿੱਚ ਲਿਖਿਆ ਗਿਆ ਜੀ? ਪੌੜੀ ਛੰਦ। ਇਹਦੇ ਵਿੱਚ ਦੋ ਛੰਦ ਆਉਂਦੇ ਆ ਜੀ, ਸਿਰਖੰਡੀ ਤੇ ਨਿਸ਼ਾਨੀ ਛੰਦ। ਇਸ ਤੋਂ ਇਲਾਵਾ ਹਰੀ ਸਿੰਘ ਨਲੂਆ ਵਾਰ ਵੀ ਲਿਖੀ ਹੈ, ਜਿਹਦੇ ਵਿੱਚ ਤੀਹ ਬੰਦ ਤੇ ਬੈਂਤ ਕਿੰਨੇ ਵਰਤੇ ਗਏ ਜੀ? ਇੱਕ ਸੌ ਵੀਹ। ਰਣਜੀਤ ਸਿੰਘ ਕਾਲ ਦਾ ਕਵੀ ਹੈ। ਗੋਰਖਨਾਥ ਦੇ ਸਮੇਂ ਦੀ ਗੱਲ ਕੀਤੀ ਗਈ ਹੈ। ਜਿਹੜਾ ਮੋਹਨ ਸਿੰਘ ਦੀਵਾਨਾ ਹੈ ਜੀ, ਉਹ ਕੀ ਕਹਿੰਦਾ ਇਹਨੂੰ? ਲੋਕ ਨਾਇਕਾਂ ਦਾ ਕਵੀ। ਕਿਹਨੂੰ ਕਹਿੰਦਾ ਜੀ? ਕਾਦਰਯਾਰ ਨੂੰ। ਤੇ ਰਤਨ ਸਿੰਘ ਜੱਗੀ ਕੀ ਕਹਿੰਦਾ ਜੀ? ਬੇਜ਼ੁਬਾਨਿਆਂ ਦਾ ਕਵੀ। ਪੁੱਛ ਲਿਆ ਜਾਂਦਾ ਆਪਸ਼ਨ ਦੇ ਕੇ ਵੀ ਬੇਜ਼ੁਬਾਨਿਆਂ ਦਾ ਕਵੀ ਕਾਦਰਯਾਰ ਨੂੰ ਕਿਹੜਾ ਮੰਨਦਾ ਹੈਗਾ? ਉਹ ਹੈਗਾ ਜੀ ਰਤਨ ਸਿੰਘ ਜੱਗੀ। ਤੇ ਮੋਹਨ ਸਿੰਘ ਦੀਵਾਨਾ ਕੀ ਮੰਨਦਾ ਜੀ? ਲੋਕ ਨਾਇਕਾਂ ਦਾ ਕਵੀ।